ਅੱਜ ਲੁਧਿਆਣਾ ਵਿਖੇ ਕਨੀਜੀ ਹੋਟਲ ਦੇ ਵਿੱਚ सुरेंद्र ਗੁਪਤਾ ਦੇ ਵੱਲੋਂ ਆਪਣੇ ਨਵੇਂ ਗਾਣੇ ਨੂੰ ਲੋਨਤ ਕੀਤਾ ਗਿਆ। ਉਤੇ ਇਸ ਮੌਕੇ ਉਹਨਾਂ ਵੱਲੋਂ ਸਾਰੇ ਲੋਕਾਂ ਨੂੰ ਉਹਨਾਂ ਦੇ YouTube ਚੈਨਲ ਨੂੰ ਵੀ ਸਬਸਕ੍ਰਾਈਬ ਕਰਨ ਨੂੰ ਕਿਹਾ ਜਿਸ ਦੇ ਰਾਹੀਂ ਉਹ ਉਹਨਾਂ ਦੇ ਗਾਣੇ ਸੁਣ ਸਕਦੇ ਹਨ। ਹਾਂ ਇਹ ਮੈਂ ਹਮੇਸ਼ਾ ਹੀ ਕਹਿਣਾ ਹੈਗਾ ਕਿ ਜਿਹੜੀ ਸਾਡੀ ਪੀੜ੍ਹੀ ਹੈਗੀ ਹੈ ਜਿਹੜੀ 55 60 ਸਾਲ ਤੋਂ ਪਹਿਲੇ ਪੈਦਾ ਹੋਈ ਹੁਣ ਪਤਾ ਹੈਗਾ ਕਿ ਸੰਗੀਤ ਜਿਹੜਾ ਹੈਗਾ ਉਹ ਆਪਣੇ ਕਰਾਂ ਦੇ ਵਿੱਚ ਬਾਥਰੂਮ ਤੱਕ ਐਂਟਰੀ ਸੀਗੀ ਉਹਦੀ ਜੀ ਔਰ ਬਾਥਰੂਮ ਸਿੰਗਰ ਉਦੋਂ 100% ਹੀ ਬਾਥਰੂਮ ਸਿੰਗਰ ਸੀਗੇ ਜਿਹੜੇ ਭਜਨ ਵੀ ਗਾਉਂਦੇ ਹੋਣਗੇ ਉਹ ਵੀ ਪਹਿਲਾਂ ਬਾਥਰੂਮ ਭਜਨ ਗਾਇਕ ਹੀ ਸੀਗੇ ਔਰ ਸ਼ੇਰੋ ਸ਼ਾਇਰੀ ਕੋれ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਦੋਂ ਇਹ ਆਮ ਸੀਗੀਆਂ ਪੁਰਾਣੀਆਂ ਫਿਲਮਾਂ 'ਚ ਵੀ ਆਪਾਂ ਇਹੀ ਦੇਖਦੇ ਹੋਵਾਂਗੇ ਤੇ ਇਹ Song ਵੀ ਇਦਾਂ ਹੀ ਆ ਬਈ ਆਪਣੇ profession ਦੇ ਵਿੱਚ ਅਸੀਂ ਲੋਕ ਜੋ ਕੰਮ ਕਰ ਰਹੇ ਆ ਉਹ ਕੰਮ ਤੋਂ ਅਲੱਗ ਤੌਰ ਤੇ ਇੱਕ ਦਿਨ ਚ ਖਿਆਲ ਆਇਆ ਔਰ ਉਹ ਵੀ ਮੇਰੇ ਬੇਟੇ ਦੀ ਸ਼ਾਦੀ ਸੀ 2 ਸਾਲ ਪਹਿਲੇ ਤੇ ਉਹਦੇ ਉੱਤੇ ਪੈਰੈਂਟਸ ਨੇ ਕੁਝ ਪਰਫਾਰਮੈਂਸ ਦੇਣੀ ਹੁੰਦੀ ਹੈ ਜੀ ਜੀ ਤੇ ਮੈਂ ਕਿਹਾ ਵੀ ਆਪਾਂ ਕਿਸੇ ਦੇ ਗਾਣੇ ਦੇ ਉੱਤੇ ਡਾਂਸ ਨਹੀਂ ਕਰਨਾ ਹੈਗਾ ਤੇ ਗਾਣਾ ਆਪਣੇ ਅੰਦਰੋਂ ਨਿਕਲਣਾ ਚਾਹੀਦਾ ਤੇ ਉੱਤੇ ਜਿਹੜਾ ਭੰਗੜਾ ਹੈ ਉਹ ਵੀ ਆਪਣੇ ਮੁੰਡੇ ਦਾ ਵਿਆਹ ਤੇ ਆਪਣੇ ਅੰਦਰੋਂ ਭੰਗੜਾ ਨਿਕਲਣਾ ਚਾਹੀਦਾ ਤੇ ਉਹ ਗਾਣਾ ਅਸੀਂ ਉਦੋਂ ਇੱਕ ਕੀਤਾ ਸੀਗਾ ਔਰ ਕੋਲੀ ਪਾਲੀ ਗਰਲ ਕੁੜੇ ਤੂੰ ਕੋਲੀ ਪਾਲੀ ਗਰਲ ਕੁੜੇ ਗਰਲ ਕੁੜੇ ਤੇ ਉਹ ਸਾਡਾ ਬੀਟ ਉਹਦੀ ਪੰਗੜੀ ਦੀ ਸੀਗੀ ਤੇ ਉਹ ਸਾਡਾ ਵਿਆਹ ਦਾ ਪੂਰਾ ਥੀਮ Song ਸੀਗਾ। ਉਹ ਲੋ ਅਸੀਂ ਜਗਨਨਾਥਪੁਰੀ ਜਾ ਕੇ ਉਹ ਬੇਟੇ ਦੀ شادی ਸੀਗੀ ਮੇਰੇ ਦੀ ਤੇ ਉੱਥੇ ਉਹ ਗਾਣਾ ਵਿਆਹ ਦਾ ਥੀਮ Song ਸੀ। ਉਸ ਤੋਂ ਬਾਅਦ ਫਿਰ ਇਹ ਕੁਝ ਵਕਫਾ ਪੈ ਗਿਆ ਤੇ ਫਿਰ ਇਹ ਜਿਹੜੇ ਦੋਨੋਂ Song ਹੈਗੇ ਇਹ ਦੋ ਨਹੀਂ ਇਹ ਦੋ ਤੇ ਹੁਣ ਲੇਟੈਸਟ ਹੈਗੇ ਨੇ ਜਿਹੜੇ ਹੁਣੀ ਅਸੀਂ ਪਿਛਲੇ 10-15 ਦਿਨਾਂ ਦੇ ਵਿੱਚ ਹੀ ਕੀਤੇ ਨੇ ਪਰ ਮੇਰੇ ਚਾਰ Song ਹੋਰ ਵੀ ਹੈਗੇ ਨੇ ਜਿਹੜੇ ਅ ਮਤਲਬ ਰਿਕਾਰਡ ਹੋ ਚੁੱਕੇ ਆ ਉਹ ਅਸੀਂ ਇੱਕ ਇੱਕ ਕਰਕੇ YouTube ਚੈਨਲ ਪੰਜ ਦਰਿਆ ਅਸੀਂ ਅੱਜ ਲਾਂਚ ਕੀਤਾ ਹੈਗਾ ਔਰ ਉਹ YouTube ਚੈਨਲ ਤੇ ਅਸੀਂ ਇੱਕ ਇੱਕ ਕਰਕੇ ਪਾਵਾਂਗੇ ਪਰ ਮੇਰੀ ਸਾਰਿਆਂ ਨੂੰ ਸਰੋਤਿਆਂ ਨੂੰ ਜਿਹੜੇ ਵੀ ਲੋਕ ਸੁਣ ਰਹੇ ਆ ਸਭ ਨੂੰ ਬੇਨਤੀ ਹੈਗੀ ਹੈ ਕਿ ਉਹ ਪੰਜ ਦਰਿਆ ਚੈਨਲ ਅ ਮੂ ਸਬਸਕ੍ਰਾਈਬ ਕਰਨ ਤੇ ਜਿਹੜੇ Song ਹੈਗੇ ਆ ਇਹਨਾਂ ਨੂੰ ਲਾਈਕ ਕਰਨ ਸ਼ੇਅਰ ਕਰਨ ਔਰ ਪੰਜ ਦਰਿਆ ਚੈਨਲ ਨੂੰ ਵੀ ਸ਼ੇਅਰ ਕਰਨ ਉਹਦੇ ਨਾਲ ਕੀ ਹੈਗਾ ਕਿ ਜਿਹੜੀ ਜਿਹੜੇ Song ਆ ਗਏ ਨੇ ਇਹ ਸਾਡੀ ਪੰਜਾਬੀ ਭਾਸ਼ਾ ਦੀ ਤਰਜਮਾਨੀ ਕਰਦੇ ਨੇ ਜੀ ਇਹ ਦੋਨੋਂ ਗਾਣਿਆਂ ਦੇ ਵਿੱਚ ਕਿਸੇ ਵੀ ਜਗ੍ਹਾ ਪੰਜਾਬੀ ਭਾਸ਼ਾ ਦੇ ਨਾਲ ਕੋਈ ਵੀ ਖਿਲਵਾੜ ਨਹੀਂ ਕੀਤਾ ਗਿਆ ਔਰ ਹਰ ਇੱਕ ਸ਼ਬਦ ਪੰਜਾਬੀ ਦਾ ਸਾਡਾ ਉਹੀ ਹੈ ਜਿਹੜੇ ਸਾਨੂੰ ਗੁਰਮੁਖੀ ਵਾਲੇ ਜਿਹੜੇ ਮਾਸਟਰਸ ਹਨ ਪੜ੍ਹਾਉਂਦੇ ਸੀਗੇ ਤੁਹਾਨੂੰ ਪਤਾ ਹੀ ਹੈ ਹਿੰਦੀ ਅੰਗਰੇਜ਼ੀ ਤੇ ਪੰਜਾਬੀ ਵਾਲੇ ਮਾਸਟਰ ਕੁੱਟ ਦੇ ਬਹੁਤ ਹੁੰਦੇ ਸੀਗੇ ਤੇ ਜੋ ਉਹਨਾਂ ਨੇ ਸਾਨੂੰ ਪੜ੍ਹਾਇਆ ਹੈਗਾ ਉਹੀ ਸ਼ਬਦ ਤੁਹਾਨੂੰ ਇਹ ਮਿਲਣਗੇ ਔਰ ਜੇ ਸਹੀ ਮਾਇਨੇ ਚ ਮੈਂ ਕਹਾਂ ਤਾਂ ਇਹ ਜਿਹੜੇ ਗੀਤ ਮੈਂ ਲਿਖੇ ਹੈਗੇ ਆ ਤੇ ਇਹ ਮੇਰੀ ਉਹਨਾਂ ਮਾਸਟਰਾਂ ਦੇ ਪ੍ਰਤੀ ਇੱਕ ਜਿਹਨੂੰ ਆਪਾਂ ਕਹੀਏ ਵੀ ਉਹਨਾਂ ਦਾ ਧੰਨਵਾਦ ਵੀ ਹੈ ਕਿ ਉਹਨਾਂ ਨੇ ਸਾਨੂੰ ਇੰਨਾ ਸਮਰਥ ਕੀਤਾ ਕਿ ਅਸੀਂ ਸੋਚ ਵੀ ਸਕੇ ਅਸੀਂ ਲਿਖ ਵੀ ਸਕੇ ਤੇ ਅਸੀਂ ਗਾ ਵੀ ਸਕੇ ਤਾਂ ਔਰ ਸਮਾਜ ਦੇ ਵਿੱਚ ਇੱਕ ਪੰਜਾਬੀ ਦੀ ਜੋ ਸੇਵਾ ਹੈਗੀ ਆ ਜੋ ਪੰਜਾਬੀਅਤ ਦੀ ਸੇਵਾ ਹੈ ਜੋ ਇਨਸਾਨੀਅਤ ਦੀ ਸੇਵਾ ਹੈਗੀ ਜਿਹੜਾ ਰੱਬ ਮਿਲਿਆ song ਹੈਗਾ ਇਹ ਜਦੋਂ ਆਪਾਂ ਸੁਣਾਂਗੇ ਤਾਂ ਇਹ ਰੱਬ ਕੋਈ ਆਪਾਂ ਨੂੰ ਇਹ ਨਹੀਂ ਹੈਗਾ ਕਿ ਆਪਾਂ ਰੱਬ ਨੂੰ ਲੱਭਦੇ ਲੱਭਦੇ ਮਰ ਜਾਂਨੇ ਆ ਰੱਬ ਆਪਾਂ ਨੂੰ ਦਿਨ ਦੇ ਵਿੱਚ ਕਈ-ਕਈ ਵਾਰ ਮਿਲਦਾ ਹੈਗਾ ਤੇ ਆਪਣੇ ਉਹ ਸਾਰੇ ਕੰਮ ਜਿਹੜੇ ਆਪਣੇ ਫਸੇ ਹੁੰਦੇ ਨੇ ਜਾਂ ਆਪਾਂ ਨੂੰ ਮੁਸ਼ਕਲ ਲੱਗਦੇ ਆਗੇ ਉਹ ਰੱਬ ਹੀ ਕਰਦਾ ਹੈਗਾ ਤੇ ਇਸ ਕਰਕੇ ਮੈਂ ਹਮੇਸ਼ਾ ਕਹਿੰਦਾ ਕਿ ਇਨਸਾਨੀਅਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਸਾਨੂੰ ਉਸ ਇਨਸਾਨੀਅਤ ਨੂੰ ਬਚਾ ਕੇ ਅੱਜ ਦੀ ਡੇਟ ਦੇ ਵਿੱਚ ਰੱਖਣਾ ਪਊਗਾ ਕਿਉਂਕਿ ਇਨਸਾਨੀਅਤ ਜਿਹੜੀ ਹੈਗੀ ਆ ਉਹ ਇਸ ਟਾਈਮ ਖਤਰੇ ਦੇ ਵਿੱਚ ਹੈਗੀ ਹੈ ਕਿਵੇਂ ਸਾਡੇ ਪੁਰਾਣੇ ਕਲਚਰ ਦੇ ਨਾਲ ਪੂਰਾ ਜੁੜਿਆ ਜਾਏਗਾ ਬਿਲਕੁਲ ਕਿਉਂਕਿ ਦੇਖੋ ਗੱਲ ਇਹ ਹੈਗੀ ਆ ਕਿ ਜੇ ਅਸੀਂ ਆਪਣੇ ਪੰਜਾਬੀ ਪਛੋਕੜ ਨੂੰ ਆ ਜਾਂ ਪੰਜਾਬੀ ਭਾਸ਼ਾ ਨੂੰ ਆਪਾਂ ਉਹਨੂੰ ਸਿਰਫ ਇੱਕ ਰਾਜਨੀਤੀ ਦਾ ਮੁੱਦਾ ਨਾ ਬਣਾਈਏ ਵੀ ਉਹਨੂੰ ਆਪਾਂ ਹੰਡਾ ਕੇ ਦੇਖੀਏ ਤੋ ਬਹੁਤ ਵਧੀਆ ਭਾਸ਼ਾ ਹੈਗੀ ਹੈ ਔਰ ਇਹਦੇ ਵਿੱਚੋਂ ਆਪਾਂ ਬਹੁਤ ਅੱਛੀ ਚੀਜ਼ਾਂ ਲਿਖ ਸਕਦੇ ਆ ਇੱਕ ਮੇਰਾ ਗੀਤ ਅੱਗੇ ਆਏਗਾ ਉਹ ਹਿੰਦੀ ਚ ਵੀ ਹੈਗਾ ਕਿਉਂਕਿ ਆਪਾਂ ਭਾਸ਼ਾ ਦੇ ਨਾਲ ਕੋਈ ਕਿਸੇ ਨਾਲ ਟਕਰਾਰ ਨਹੀਂ ਹੋ ਸਕਦਾ ਕਿਉਂਕਿ ਜਦੋਂ ਆਪਾਂ ਭਾਈਚਾਰੇ ਦੀ ਇਨਸਾਨੀਅਤ ਦੀ ਗੱਲ ਕਰਦੇ ਆ ਦੋ ਦੇ ਵਿੱਚ ਹਰ ਇੱਕ ਚੀਜ਼ ਦਾ ਹਰ ਇੱਕ ਜੀ ਦਾ ਹਰ ਇੱਕ ਦਾ ਸਕੋਪ ਹੈਗਾ ਔਰ ਇਹੀ ਹਿੰਦੁਸਤਾਨ ਦੀ ਖੂਬੀ ਹੈਗੀ ਹੈ ਕਿ ਇੱਥੇ ਹਰ ਇੱਕ ਵਾਸਤੇ ਕੁਝ ਨਾ ਕੁਝ ਹੈਗਾ ਜੀ ਦੋ ਲਾਈਨਾਂ ਗੁੰਦਰਾ ਕੇ ਸੁਣਾਉਣਾ ਦੁਖਾਂ ਦੇ ਰਕੀਬ ਨੂੰ ਸਿੰਦੜੇ ਗਰੀਬ ਨੂੰ ਹਾਸਿਆਂ ਦੇ ਯਾਰ ਨੂੰ ਗੁਲ ਗੁਲਜ਼ਾਰ ਨੂੰ ਸੱਚਿਆਂ ਦੇ ਪਿਆਰ ਨੂੰ ਮਾਤੜਾਂ ਦੇ ਯਾਰ ਨੂੰ ਰੱਬ ਮਿਲਿਆ ਮਿਲਿਆ ਰੱਬ ਮਿਲਿਆ ਥੈਂਕ ਯੂ ਵੈਰੀ ਮਚ